ਹਾਂਜੀ ਪੰਜਾਬੀਓ, ਅੱਜ ਮੈਂ ਤੁਹਾਨੂੰ ਪੰਜਾਬ ਦੀਆਂ ਦੋ ਤਸਵੀਰਾਂ, ਜਿਹੜੀ ਬਰਬਾਦੀ ਦੀਆਂ ਤਸਵੀਰਾਂ ਨੇ, ਇਹ ਬਰਬਾਦੀ, ਇਹ ਤਬਾਹੀ ਅਸੀਂ ਆਪਣੇ ਹੱਥੀਂ ਲਿਖ ਰਹੇ ਹਾਂ। ਪਹਿਲੀ ਤਬਾਹੀ ਦੇਖੋ, ਆਹ ਦੇਖੋ ਇੱਥੇ ਦੇ ਦਰਖਤ, ਲੱਖਾਂ ਹੀ ਦਰਖਤ ਇਸ ਵਾਰ, ਇਸ ਵਾਰ ਕੀ ਹਰ ਵਾਰੀ ਫੂਕੇ ਜਾਂਦੇ ਆ। ਸਰਕਾਰਾਂ ਤਮਾਸ਼ਬੀਨ ਬਣ ਕੇ, ਪ੍ਰਸ਼ਾਸਨ, ਮਹਿਕਮਾ, ਕੋਈ ਸਭ ਚੁੱਪ ਨੇ, ਕੋਈ ਧਿਆਨ ਨਹੀਂ, ਤੇ ਲੋਕਾਂ ਨੂੰ ਤਾਂ ਹੈ ਹੀ ਨਹੀਂ। ਇਹ ਤਾਂ ਵੈਰੀ ਬਣੇ ਹੋਏ ਆ ਪੰਜਾਬ ਦੇ, ਆਪਣੀਆਂ ਆਉਣ ਵਾਲੀਆਂ ਨਸਲਾਂ ਦੇ। ਇੱਕ ਤਸਵੀਰ ਇਹ ਤੇ ਅਗਲੀ ਤਸਵੀਰ ਤੁਹਾਨੂੰ ਆ ਜਾਓ ਮੈਂ ਅੱਗੇ ਬਰਬਾਦੀ ਦੀ ਦਿਖਾਉਣਾ ਵੀ ਉਹ ਕਿਹੜੀ ਤਸਵੀਰ ਆ। ਦੂਜੀ ਤਸਵੀਰ ਆਹ ਆਹ ਦੇਖੋ, ਬਣਾ ਤਾ ਨਾ ਟੋਬਾ, ਕੰਪਿਊਟਰ ਕਰਾ ਲਿਆ। ਕੰਪਿਊਟਰ ਕਰਾਉਣ ਤੋਂ ਬਾਅਦ ਉਸ ਤੋਂ ਬਾਅਦ ਪਾਣੀ ਛੱਡ ਦਿੰਦੇ ਆ। ਵੀਰੋ ਕੰਪਿਊਟਰ ਹੀ ਹੋ ਗਿਆ, ਪਾਣੀ ਨਾਲ ਚੈੱਕ ਕਰਨ ਦੀ ਕੀ ਲੋੜ? ਹਲੇ ਵੀਹ ਦਿਨ ਨੂੰ ਝੋਨਾ ਲਾਉਣਾ, ਨੂੰ ਪੱਟ ਕੇ ਸੁੱਕਾ ਛੱਡ ਦਿਓ। ਹੁਣ ਬਹੁਤੇ ਵਿਦਵਾਨ ਕਹਿਣਗੇ ਇਹ ਜੀ ਕਿਸਾਨਾਂ ਦਾ ਵਿਰੋਧੀ ਹੈ ਜੀ, ਇਹ ਜੀ ਜੱਟਾਂ ਦਾ ਵਿਰੋਧੀ ਹੈ ਜੀ, ਇਹ ਚੌਵੀ ਘੰਟੇ ਜੱਟਾਂ ਨੂੰ ਨਿੰਦਦਾ ਰਹਿੰਦਾ। ਉਹ ਮੈਂ ਤੁਹਾਡਾ ਵਿਰੋਧੀ ਨਹੀਂ, ਉਹ ਮੈਂ ਤੁਹਾਡਾ ਖੈਰ ਖਵਾਹ, ਮੈਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ ਫਿਕਰਮੰਦ ਹਾਂ। ਦੋ ਹਜ਼ਾਰ ਉਨੱਤੀ ਤੀਹ ਤੱਕ ਜਾਂਦਿਆਂ ਪੰਜਾਬ ਦੇ ਵਿੱਚ ਬਹੁਤ ਵੱਡਾ ਸੰਕਟ ਖੜਾ ਹੋਣਾ, ਪੰਜਾਬ ਦਾ ਬਹੁਤ ਵੱਡਾ ਸੰਕਟ ਖੜਾ ਹੋਣਾ। ਰੱਬ ਦਾ ਵਾਸਤਾ ਬੂੰਦ ਬੂੰਦ ਪਾਣੀ ਬਚਾ ਲਓ, ਆਪਦੀਆਂ ਨਸਲਾਂ ਦੀ ਖਾਤਰ ਬਚਾ ਲਓ ਪਾਣੀ। ਤੁਹਾਡੀਆਂ ਆਉਣ ਵਾਲੀਆਂ ਨਸਲਾਂ ਜਵਾਕਾਂ ਨੇ ਇੱਥੇ ਬਿਨਾਂ ਪਾਣੀ ਤੋਂ ਮਰਨਾ ਤੜਫ ਤੜਫ ਕੇ। ਸੋਚੋ ਇਹ ਗੱਲ ਨੂੰ। ਹੁਣ ਤੁਸੀਂ ਕਹੋ ਕੀ ਇਕੱਲਾ ਕਿਸਾਨ ਹੀ ਬਰਬਾਦ ਕਰਦਾ, ਫੈਕਟਰੀਆਂ ਨਹੀਂ ਬਰਬਾਦ ਕਰਦੀਆਂ? ਉਹ ਤੇ ਵੀ ਰੌਲਾ ਪਾਉਂਦੇ ਆ ਵੀ ਫੈਕਟਰੀਆਂ ਵੀ ਰੋਜ਼ ਪੰਜਾਬ ਦਾ ਅਰਬਾਂ ਲੀਟਰ ਪਾਣੀ ਬਰਬਾਦ ਕਰ ਰਹੀਆਂ ਨੇ, ਕੱਢ ਵੀ ਰਹੀਆਂ ਨੇ ਧਰਤੀ ਹੇਠੋਂ ਤੇ ਜ਼ਹਿਰੀਲਾ ਕਰਕੇ ਧਰਤੀ ਹੇਠੋਂ ਪਾ ਵੀ ਰਹੀਆਂ ਨੇ। ਪਰ ਕੀ ਅਸੀਂ ਆਪਾਂ ਬਰਾਬਰੀ ਕਰਨੀ ਆ ਵੀ ਜੇ ਉਹ ਭਾਈ ਸਾਡਾ ਗਵਾਂਢੀ, ਸਾਡਾ ਦੂਜਾ ਕੋਈ ਤੀਜਾ ਖੂਹ 'ਚ ਡਿੱਗੂਗਾ ਅਸੀਂ ਵੀ ਨਾਲ ਡਿੱਗਣਾ, ਜਾਂ ਉਹ ਅੱਗ ਲਾਊਗਾ ਅਸੀਂ ਵੀ ਅੱਗ ਲਾਉਣੀ ਹੈ? ਨਹੀਂ ਯਾਰ, ਇੱਥੇ ਫੈਕਟਰੀਆਂ ਫੂਕਟਰੀਆਂ ਵਾਲੇ ਬਾਈ ਸਭ ਡਾਰੀਆਂ ਮਾਰ ਕੇ ਉੱਡ ਜਾਣਗੇ। ਉਹ ਪੰਜਾਬੀਓ, ਸਾਡੇ ਜਵਾਕਾਂ, ਸਾਡੀਆਂ ਨਸਲਾਂ ਨੇ ਇੱਥੇ ਰਹਿਣਾ। ਰੱਬ ਦਾ ਵਾਸਤਾ ਮੇਰਾ ਵੀਰ, ਇਹ ਬੂੰਦ ਬੂੰਦ ਪਾਣੀ ਬਚਾਓ। ਜਿੰਨਾ ਪਾਣੀ ਘੱਟ ਤੋਂ ਘੱਟ ਵਰਤੋਗੇ, ਜਿੰਨਾ ਸਾਰ ਸਕਦੇ ਘੱਟ ਤੋਂ ਘੱਟ ਪਾਣੀ ਨਾਲ, ਓਨਾ ਪਾਣੀ ਵਰਤੋ। ਆਹ ਕੰਮ ਨਾ ਕਰੋ ਪੰਜਾਬੀਓ, ਹੱਥ ਬੰਨ੍ਹਾ ਲਓ, ਰੱਬ ਦਾ ਵਾਸਤਾ, ਆਹ ਪਾਣੀ ਐ ਬਰਬਾਦ ਨਾ ਕਰੋ। ਖੁੱਲੀ ਛੱਡ ਦਿੰਦੇ ਆ ਮੋਟਰ ਤੇ ਸਾਹ ਦਲ ਦਲ, ਹੁਣ ਸਾਰੇ ਪੰਜਾਬ 'ਚ ਇਹੀ ਕੁਛ ਹੋਣਾ, ਐਂ ਪਾਣੀ ਡੋਲਣਾ। ਮੇਰੀ ਸਰਕਾਰ ਨੂੰ ਬੇਨਤੀ ਆ ਕਿ ਜਿਹੜਾ ਬੰਦਾ ਐ ਕੰਪਿਊਟਰ ਕਰਾ ਕਰਨ ਤੋਂ ਬਾਅਦ ਐ ਖੁੱਲਾ ਪਾਣੀ ਛੱਡ ਕੇ ਭਰਦਾ, ਇੰਨਾ ਦਿਨਾਂ 'ਚ ਹਲੇ ਵੀਹ ਪੱਚੀ ਦਿਨ ਨੂੰ ਝੋਨਾ ਲੱਗਣਾ, ਉਹਨਾਂ ਦੀਆਂ ਮੋਟਰਾਂ ਦੇ ਕਨੈਕਸ਼ਨ ਕੱਟੇ ਜਾਣ। ਇਹ ਸਖਤੀ ਤੋਂ ਬਿਨਾਂ ਲੋਕ ਨਹੀਂ ਸਮਝਣਗੇ, ਫਿਰ ਕਹਿਣਗੇ ਸਾਡਾ ਵਿਰੋਧੀ ਹੈ। ਵਿਰੋਧੀ ਨਹੀਂ, ਯਾਦ ਰੱਖਿਓ ਅੱਜ ਤੋਂ ਤੁਹਾਨੂੰ ਚਾਰ ਪੰਜ ਸਾਲ ਬਾਅਦ ਮੇਰੀਆਂ ਗੱਲਾਂ ਚੇਤੇ ਆਉਣਗੀਆਂ ਵੀ ਹਾਂ ਉਹ ਬੰਦਾ ਸਹੀ ਕੂਕਦਾ ਹੁੰਦਾ ਸੀ, ਸਹੀ ਕਲਪਦਾ ਸੀ, ਸਹੀ ਪਿੱਟਦਾ ਸੀ, ਪਰ ਅਸੀਂ ਸੰਭਲੇ ਨਹੀਂ ਤੇ ਜੀਭ ਤਾਲਵੇ ਨੂੰ ਲੱਗੀ ਤੇ ਬੂੰਦ ਬੂੰਦ ਨੂੰ ਪਾਣੀ ਨੂੰ ਤਰਸੇ। ਰੱਬ ਦਾ ਵਾਸਤਾ ਸਮਝੋ ਇਹ ਗੱਲ ਨੂੰ, ਸਮਝੋ।